ਬਹੁਤ ਬਹੁਤ ਸਵਾਗਤ ਹੈ ਸਟੂਡੈਂਟਸ ਸਾਰਿਆਂ ਦਾ ਸੋ ਅੱਜ ਗੱਲ ਕਰਾਂਗੇ ਮਾਲਟਾ ਐਜ਼ ਅਨ অপਸ਼ਨ ਸਟੱਡੀ ਵੀਜ਼ਾ ਵਾਸਤੇ ਕੀ ਕੀ ਪ੍ਰੋਸ ਐਂਡ ਕੌਨਸ ਨੇ ਕਿਹੜੇ ਕਿਹੜੇ ਇਨਟੇਕਸ ਨੇ ਮਾਲਟਾ ਦੀ ਗੱਲ 2024 ਦੇ ਵਿੱਚ ਦੁਬਾਰਾ ਕਿਉਂ ਉਰਜ਼ੋਰ ਤਰੀਕੇ ਨਾਲ ਸਟਾਰਟ ਹੋਈ ਹੈ ਅੱਜ ਦੇ ਸਾਡੇ ਗੈਸਟ ਨੇ ਬ੍ਰਾਡਵੇ ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ ਅਮਰਜੀਤ ਸਿੰਘ ਕਵਰ ਬਹੁਤ ਬਹੁਤ ਸਵਾਗਤ ਹੈ ਥੈਂਕ ਯੂ ਦੀਪਾ ਜੀ ਪ੍ਰੋਗਰਾਮ ਦੇਖ ਲਈ ਸਾਰੇ ਦੋਸਤਾਂ ਦਾ ਸਸਕਾ ਸੋ ਕਵਰ ਜੀ ਕੀ ਸਿਨੈਰੀਓ ਇਹੋ ਜਿਹਾ ਹੈ ਕਿ ਆਸਟ੍ਰੇਲੀਆ ਜਿਹੜਾ ਹਮੇਸ਼ਾ ਇੱਕ ਆਪਸ਼ਨ ਦੇ ਤੌਰ ਤੇ ਦੇਖਿਆ ਜਾਂਦਾ ਸੀ ਉਹ ਇੱਕ ਤਰੀਕੇ ਨਾਲ ਸਾਈਲੈਂਟ ਬੈਠਾ ਹੈ ਕੈਨੇਡਾ ਦੇ ਰੂਲਸ ਦਾ ਵੀ ਇਸ ਵਕਤ ਸਿਨੈਰੀਓ ਇਹੋ ਜਿਹਾ ਚੱਲ ਰਿਹਾ ਕਿ ਚੇਂਜਿੰਗ ਫੇਜ਼ ਚੱਲ ਰਿਹਾ ਸੋ ਮਾਲਟਾ ਦਾ ਨਾਮ 2024 'ਚ ਇਸ ਵਕਤ ਕਿਉਂ ਇੰਨਾ ਜ਼ਿਆਦਾ ਆ ਰਿਹਾ ਮਾਲਟਾ ਐਜ਼ ਅਨ ਆਪਸ਼ਨ ਉੱਪਰ ਦਾ ਕਿਉਂ ਦਿਖ ਰਿਹਾ ਉਹਦਾ ਪੂਰਾ ਪ੍ਰੋਸੈਸ ਕੀ ਹੈ ਦੇਖੋ ਸਰ ਕੱਲਾ ਮਾਲਟਾ ਨਹੀਂ ਹੈ ਉੱਪਰ ਰਿਹਾ ਪੂਰਾ ਯੂਰਪ ਐਸਟ ਜਰਮਨੀ ਵੀ ਦੇਖੋਗੇ ਤਾਂ ਘੱਟ ਨਹੀਂ ਹੈ ਡਿਮਾਂਡ ਸਰਚ ਕਲ ਫਰਾਂਸ ਨੇ ਆਪਣੀਆਂ ਨਵੀਆਂ ਅਨਾਉਂਸਮੈਂਟ ਕਰਤੀਆਂ ਕਿ ਅਸੀਂ 30000 ਇੰਡੀਅਨ ਸਟੂਡੈਂਟ ਲਵਾਂਗੇ 2024 ਦੇ ਵਿੱਚ ਸਿਮਿਲਰ ਵੇ ਨਾਲ ਇਟਲੀ ਵੀ ਰਿਕਰੂਟ ਕਰ ਰਿਹਾ ਔਰ ਮਾਲਟਾ ਵੀ ਕਰ ਰਿਹਾ ਇਹਦੇ ਵਿੱਚ ਉਹ ਗੱਲ ਮਾਲਟਾ ਦੀ ਮੈਸਲੀ ਕਰ ਰਿਹਾ ਕਿਉਂਕਿ ਦੂਸਰੀਆਂ ਕੋਈ ਵੀ ਆਪਸ਼ਨ ਤੁਸੀਂ ਲੈਣੇ ਹੋ ਦੋਸਤੋ ਉਹ ਬਹੁਤ ਮਹਿੰਗੀਆਂ ਬਣਣੀਆਂ ਤੁਹਾਨੂੰ ਪੈਸੇ ਵਾਈਜ਼ ਬਜਟ ਵਾਈਜ਼ ਔਰ ਜਿਹੜੇ ਸੁੱਖ ਮਿਲਨੇ ਆ ਉਹ ਸੇਮ ਨੇ ਜਿਹੜੇ ਆਪਾਂ ਨੂੰ ਮਾਲਟਾ ਚ ਮਿਲ ਜਾਣੇ ਕਾਰਨ ਕਾਰਨ ਹੈ ਕਿ ਇਹ ਸਾਰੀਆਂ ਕੰਟਰੀਆਂ ਐਕਚੁਅਲੀ ਇੱਕ ਨੇ ਮਤਲਬ ਹੈ ਸ਼ੇਨਗਨ ਦਾ ਗਰੁੱਪ ਹੈ ਸ਼ੇਨਗਨ ਗਰੁੱਪ ਹੋਣ ਦਾ ਮਤਲਬ ਵੀ ਤੁਸੀਂ ਕਿਸੇ ਵੀ ਕੰਟਰੀ 'ਚ ਪੜ੍ਹੇ ਹੋ ਤਾਂ ਤੁਸੀਂ ਕਿਸੇ ਵੀ ਹੋਰ ਕੰਟਰੀ 'ਚ ਵੀ ਕੱਲ ਨੂੰ ਵਰਕ ਪਰਮਿਟ ਲੈ ਸਕਦੇ ਹੋ ਜਾਂ ਕਿਸੇ ਵੀ ਹੋਰ ਕੰਟਰੀ 'ਚ ਤੁਸੀਂ ਟ੍ਰੈਵਲ ਕਰ ਸਕਦੇ ਹੋ ਤੇ ਸਟੱਡੀ ਤੁਹਾਡੀ ਜਿੱਥੇ ਹੈ ਤੁਸੀਂ ਉੱਥੇ ਕਰ ਸਕਦੇ ਹੋ ਸੋ ਮਾਲਟਾ ਇਹਦੇ ਵਿੱਚੋਂ ਤੁਹਾਨੂੰ ਸਭ ਤੋਂ ਸਸਤਾ ਪੈਂਦਾ ਤਕਰੀਬਨ ਮੈਂ ਗੱਲ ਕਰਾਂ ਕੋਸਟ ਵਾਈਜ਼ ਖਰਚਾ ਪਹਿਲਾ ਪੁਆਇੰਟ ਹੁੰਦਾ ਲੋਕਾਂ ਦਾ ਜਾਣਨਾ ਤਕਰੀਬਨ 10 ਤੋਂ 12 ਲੱਖ ਦੇ ਵਿੱਚ ਮਾਲਟਾ ਦੇ ਸਾਰੇ ਖਰਚੇ ਤਕਰੀਬਨ ਪੂਰੇ ਹੋ ਜਾਂਦੇ ਆ ਜਿਦੇ ਚ 1 ਸਾਲ ਤੱਕ ਦੀ ਤੁਹਾਡੀ ਫੀਸ ਚਲੇ ਜਾਂਦੀ ਹੈ ਇਹ ਪੌਸਿਬਿਲਟੀਆਂ ਜਰਮਨੀ ਵੀ ਨਹੀਂ ਮਿਲਨੀਆਂ ਕਿਉਂਕਿ ਉੱਥੇ ਬਲੌਕ ਅਕਾਊਂਟ 10 ਲੱਖ ਦਾ ਵੱਖਰਾ ਕਰਨਾ ਪੈਂਦਾ ਫੀਸਾਂ ਵੱਖਰੀਆਂ ਦੇਣੀਆਂ ਪੈਂਦੀਆਂ ਨੇ ਫਿਰ ਫਰਾਂਸ ਚ ਵੀ ਤੁਹਾਨੂੰ ਇਸੇ ਤਰੀਕੇ ਨਾਲ ਆਇਟਲੀ ਚ ਵੀ ਇਸੇ ਤਰੀਕੇ ਨਾਲ ਔਰ ਦੂਸਰੀ ਪ੍ਰੋਬਲਮ ਜਿਹੜੀ ਅਦਰ ਯੂਰੋਪੀਅਨ ਕੰਟਰੀਆਂ ਚਾਹੋਗੀ ਬਾਕੀਆਂ ਚ ਮਾਲਟਾ ਦੇ ਮੁਕਾਬਲੇ ਉਹ ਆਇਆ ਕਿ ਉੱਥੇ ਲੈਂਗੁਏਜ ਬੈਰੀਅਰ ਹੋਣਗੇ ਫਰਾਂਸ ਜਾਓਗੇ ਫ੍ਰੈਂਚ ਤੋਂ ਬਿਨਾ ਸਰਵਾਈਵਲ ਨਹੀਂ ਇਟਲੀ ਜਾਓਗੇ ਇਟਾਲੀਅਨ ਤੋਂ ਬਿਨਾ ਸਰਵਾਈਵਲ ਨਹੀਂ ਜਰਮਨ ਜਾਓਗੇ ਡੱਚ ਔਰ ਜਰਮਨ ਤੋਂ ਬਿਨਾ ਸਰਵਾਈਵਲ ਨਹੀਂ ਹੈ ਬਟ ਮਾਲਟਾ ਇਜ਼ ਅ ਇੰਗਲਿਸ਼ ਸਪੀਕਿੰਗ ਕੰਟਰੀ ਸੋ ਇੰਗਲਿਸ਼ ਸਪੀਕਿੰਗ ਕੰਟਰੀ ਹੋਣ ਦੇ ਨਾਲ ਇਥੋਂ ਗਿਆ ਬੱਚਾ ਜਲਦੀ ਆਪਣੀਆਂ ਜੋਬਸ ਲੱਭ ਪਾਂਦਾ ਆਪਣੇ ਕੰਮ ਲੱਭ ਪਾਂਦਾ ਆਪਣੀ ਪੜ੍ਹਾਈ ਕਰ ਪਾਂਦਾ ਹੈ ਕੜਾਈ ਤੋਂ ਬਾਅਦ ਦੀਆਂ ਜਿਹੜੀਆਂ ਹੋਰ ਕਰੀਅਰ ਓਪਰਚ्युनिटीज ਹੈ ਉਹ ਵੀ ਸੁਖਾਵੀਆਂ ਮਿਲਦੀਆਂ ਨੇ ਕਿਉਂਕਿ ਉਹਦੇ ਰਸਤੇ 'ਚ ਪਾਸ਼ਾ ਅੜਚਨ ਨਹੀਂ ਬਣਦੀ ਐ ਸੋ ਦੈਟ ਇਜ਼ ਅ ਵਨ ਰੀਜ਼ਨ ਕਿ ਮਾਲਟਾ ਇਜ਼ ਵਨ ਆਫ ਦਾ ਬੈਸਟ ਕਿਉਂਕਿ ਜਿੰਨੇ ਵੀ ਬੱਚੇ ਇੱਧਰ ਜਾਂਦੇ ਨੇ ਉਹ ਬਾਅਦ 'ਚ ਫੇਰ ਓਲੀ ਓਲੀ ਇੱਧਰੇ ਹੀ ਆਉਂਦੇ ਨੇ ਇਹ ਇੱਕ ਇਸ਼ੂ ਹੁੰਦਾ ਹੈ ਜਿਹੜਾ ਇੱਥੋਂ ਜਾਣ ਲੱਗੇ ਤਾਂ ਨਹੀਂ ਪਤਾ ਲੱਗਦਾ ਬਟ ਉੱਥੇ ਜਾਣ ਤੋਂ ਬਾਅਦ ਪਤਾ ਲੱਗਦਾ ਸੋ ਅਸੀਂ ਤੁਹਾਨੂੰ ਸ਼ੁਰੂ ਤੋਂ ਹੀ ਉਹ ਚੀਜ਼ ਦੱਸ ਰਹੇ ਹਾਂ ਮਾਲਟਾ ਦੂਸਰੀ ਚੀਜ਼ ਬੈਨੀਫਿਟ ਕੀ ਇਥੇ ਰਿਕੁਆਇਰਮੈਂਟਸ ਬਹੁਤ ਜ਼ਿਆਦਾ ਹੁੰਦੀਆਂ ਤੁਸੀਂ ਪਲੱਸ 2 ਪਾਸ ਹੋਂ 4-5 ਸਾਲ ਦਾ ਗੈਪ ਵੀ ਹੈ ਵਿਦਆਊਟ ਆਇਲਟਸ ਵੀ ਹੋਂ ਪਰਸੈਂਟੇਜ ਵੀ ਮੈਟਰ ਨਹੀਂ ਕਰਦੀ ਤੇ ਤੁਸੀਂ ਮਾਲਟਾ ਦਾ ਵੀਜ਼ਾ ਸਿਕਿਉਰ ਕਰ ਸਕਦੇ ਸੈਕਸੈਸ ਰੇਟ ਦੀ ਗੱਲ ਕਰਕੇ ਚੱਲੀਏ ਤਾਂ ਇਸ ਸਮੇਂ ਜਿਹੜਾ ਮਾਲਟਾ ਦਾ ਸੈਕਸੈਸ ਰੇਟ ਹੈ ਉਹ ਤਕਰੀਬਨ ਤਕਰੀਬਨ 90% 10% ਆਲਵੇਜ਼ ਲੀਕੇਜ ਹੁੰਦੀ ਹੈ ਚਾਹੇ ਕੋਈ ਵੀ ਕੰਟਰੀ ਹੋਵੇ ਕਿੰਨਾ ਵੀ ਸੈਕਸੈਸ ਰੇਟ ਹੋਵੇ ਸੋ ਆ ਬੈਸਟ ਟਾਈਮ ਹੈ ਹਾਈ ਟਾਈਮ ਹੈ ਕਿ ਤੁਹਾਨੂੰ ਮਾਲਟਾ ਨੂੰ ਇੱਕ ਆਪਣੀ ਕਰੀਅਰ অপਸ਼ਨ ਬਣਾ ਕੇ ਚੱਲਣਾ ਚਾਹੀਦਾ ਸਭ ਤੋਂ ਵੱਡਾ ਸਟੂਡੈਂਟਸ ਨੂੰ ਹਾਂਜੀ ਸੈਟਲਮੈਂਟ ਦਾ ਕੀ ਸੈਟਲਮੈਂਟ ਦੇ ਸਕੋਪ ਤਾਂ ਮੈਂ ਪਹਿਲਾਂ ਹੀ ਦੱਸ ਤੇ ਜੀ ਤੁਹਾਨੂੰ ਕਿਉਂਕਿ ਇਹ ਸ਼ੈਨੇਗਨ ਦਾ ਗਰੁੱਪ ਹੋ ਗਿਆ 27 ਕੰਟਰੀਆਂ ਨੇ ਇਹਦੇ ਵਿੱਚ ਸੋ ਤੁਸੀਂ ਕਿਸੇ 'ਚ ਵੀ ਵਰਕ ਪਰਮਿਟ ਲੈ ਸਕਦੇ ਹੋ ਜੇ ਇੱਕ ਕੰਟਰੀ ਦੇ ਚਾਰ ਤਰੀਕੇ ਵੀ ਪੀਆਰ ਦੇ ਹੋਣਗੇ ਘੱਟੋ ਘੱਟ ਵੀ ਤਾਂ ਤਾਂ ਵੀ ਤੁਹਾਡੇ ਕੋਲ 104 ਤਰੀਕੇ ਮਿਲਣਗੇ ਜਿਹਦੇ ਨਾਲ ਤੁਸੀਂ ਆਪਣੀਆਂ ਸੈਟਲਮੈਂਟ ਪੋਸੀਬਲ ਕਰ ਸਕਦੇ ਹੋ ਸੋ ਬੇਫਿਕਰ ਹੋ ਕੇ ਤੁਸੀਂ ਮਾਲਟਾ ਨੂੰ ਆਪਣਾ ਕਰੀਅਰ ਆਪਸ਼ਨ ਲੈ ਸਕਦੇ ਹੋ ਔਰ ਖਾਸ ਕਰ ਹੈ ਉਹਨਾਂ ਲਈ ਵਧੀਆ ਜਿਹੜੇ ਬੱਚੇ ਸਿੰਗਾਪੁਰ ਜਾਂਦੇ ਸੀ ਜਿਹੜੇ ਸਾਈਪ੍ਰਸ ਜਾਂਦੇ ਸੀ ਉਹਨਾਂ ਲਈ ਔਰ ਮਾਲਟਾ ਦੇ ਮੁਕਾਬਲੇ ਅਗਰ ਮੈਂ ਕਿਸੇ ਹੋਰ ਕੰਟਰੀ ਦੀ ਗੱਲ ਕਰਾਂ ਲੈਂਗੁਏਜ ਬੈਰੀਅਰ ਹੋਊਗਾ ਕਾਸਟ ਇੱਥੇ ਤੱਕ ਰਹੂਗੀ ਉਹ ਜਾਂ ਕਰੋਸ਼ੀਆ ਲੈ ਨਵਾਂ ਨਵਾਂ ਸ਼ੈਨੇਗਨ ਚਾਹ ਇਹ ਕੰਟਰੀ ਹੋਣ ਐਕਚੁਅਲੀ ਤਾਂ 29 ਕੰਟਰੀਆਂ ਹੋ ਚੁੱਕੀਆਂ ਨੇ ਆ ਸੋ ਦੋ ਹੋਰ ਵੀ ਆ ਰਹੀਆਂ ਨੇ ਸ਼ੈਨਗਨ ਗਰੁੱਪ ਕਾਫੀ ਵੱਡਾ ਹੁੰਦਾ ਜਾ ਰਿਹਾ ਹੁਣ ਸੋ ਉਹਦੇ ਵਿੱਚ ਵੀ ਤੁਸੀਂ ਜਾ ਸਕਦੇ ਹੋ ਬਟ ਸਟਿਲ ਆਈ वुड से की ਮਾਲਟਾ ਇਜ਼ ਬੈਟਰ ਆਪਸ਼ਨ ਕਿਉਂਕਿ ਇੱਥੇ ਤੁਹਾਡੀ ਕਾਸਟ ਪੈਸਾ ਸਮਾਂ ਔਰ ਸੈਟਲਮੈਂਟ ਜਿੰਨੀ ਵੀ ਜਰਨੀ ਤੁਸੀਂ ਸੋਚ ਕੇ ਚੱਲਦੇ ਹੋ ਉਹ ਸਾਰੀ ਸੌਖੀ ਵੀ ਰਹਿੰਦੀ ਹੈ ਤੇ ਸਸਤੀ ਵੀ ਰਹਿੰਦੀ ਸੋ ਪ੍ਰੋਸੈਸ ਨੂੰ ਟੋਟਲ ਨੂੰ ਕਿੰਨਾ ਟਾਈਮ ਲੱਗਦਾ ਜਿਹੜਾ ਮਾਲਟਾ ਦਾ ਵੀਜ਼ਾ ਪ੍ਰੋਸੈਸ ਦਾ ਟਾਈਮ ਹੈ ਆਫਰ ਲੈਟਰ ਤੋਂ ਲੈ ਕੇ ਤੇ ਵੀਜ਼ਾ ਹਾਸਲ ਕਰਨ ਤੱਕ ਦਾ ਟਾਈਮ ਸਿਰਫ ਤੇ ਸਿਰਫ 2 ਮਹੀਨੇ ਦਾ 60 ਦਿਨ ਦਾ ਜਿਹਦੇ ਚ ਆਫਰ ਲੈਟਰ ਤਕਰੀਬਨ ਤੁਸੀਂ 48 ਤੋਂ 72 ਘੰਟਿਆਂ ਅੰਦਰ ਰਿਸੀਵ ਕਰ ਜਾਂਦੇ ਹੋ ਔਰ ਦੂਸਰਾ ਟਾਈਮ ਜਿਹੜੇ ਇਹਦੇ ਲੱਗਦੇ ਨੇ ਉਹ ਦੋ ਜਗ੍ਹਾ ਲੱਗਦੇ ਨੇ ਇੱਕ ਤੁਹਾਡੇ ਅਪੋਸਟਾਈਲ ਹੁੰਦੇ ਨੇ ਡਾਕੂਮੈਂਟ ਉਹਦੇ ਤੇ ਟਾਈਮ ਲੱਗਦਾ ਔਰ ਦੂਸਰਾ ਯੂਰਪ ਦੀ ਅਪਾਇੰਟਮੈਂਟ ਮਿਲਣ ਤੇ ਥੋੜਾ ਟਾਈਮ ਲੱਗਦਾ ਹੈ ਸੋ so that is the reason ਕਿ 2 ਮਨთ ਦਾ ਟਾਈਮ ਜਾਂਦਾ ਹੈ अदरवाइज ਹੈ 1 ਮਨთ ਤੋਂ ਉੱਪਰ ਦਾ ਪ੍ਰੋਸੈਸ ਨਹੀਂ ਹੈਗਾ ਦੂਸਰਾ ਕੌਨਸਾ ਜਿਵੇਂ ਕੈਨੇਡਾ 'ਚ ਹੁੰਦਾ ਸਰਕਾਰੀ ਕਾਲਜ ਥੋੜੇ ਮਹਿੰਗੇ ਹੁੰਦੇ ਨੇ ਪ੍ਰਾਈਵੇਟ ਥੋੜੇ ਸਸਤੇ ਹੁੰਦੇ ਆ ਕੈਨੇਡਾ 'ਚ ਕੋਈ ਇੱਥੇ ਕੋਈ ਮਸਲਾ ਨਹੀਂ ਜੀ ਇੱਥੇ ਤੁਸੀਂ ਪ੍ਰਾਈਵੇਟ ਕਾਲਜ 'ਚ ਬੇਫਿਕਰ ਹੋ ਕੇ ਜਾਓ ਇਦਾਂ ਦੇ ਇਹ ਜੀ ਡੈਪਥ ਸਟਡੀ ਤੱਕ ਹੀ ਪੂਰਾ ਯੂਰਪ ਹੀ ਨਹੀਂ ਗਿਆ ਸੋ ਤੁਸੀਂ ਬੇਫਿਕਰ ਹੋ ਕੇ ਮਾਲਟਾ ਕਿਸੇ ਵੀ ਕਾਲਜ 'ਚ ਚੰਗੇ 'ਚ ਪੜਨ ਜਾ ਸਕਦੇ ਹੋ ਜਿੱਥੇ ਤੁਹਾਡਾ ਪੈਸਾ ਸੇਫ ਰਹੇ ਸਾਡੇ ਨਾਲ ਅਪਲਾਈ ਕਰਦੇ ਹੋ ਸਭ ਤੋਂ ਵੱਡਾ ਬੈਨੀਫਿਟ ਆਇਆ ਜੀ कि ਤੁਸੀਂ ਸਾਰੇ ਪੈਸੇ ਦੇਣੇ ਆ ਵੀਜ਼ੇ ਲੱਗਣ ਤੋਂ ਸੋ ਮਾਲਟਾ ਨੂੰ ਲੈ ਕੇ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਅੱਜ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਬਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਣ